ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿੰਦਾਬਾਦ। ਭਾਈ ਅੰਮ੍ਰਿਤਪਾਲ ਸਿੰਘ ਖੰਨਾ ਜਿੰਦਾਬਾਦ। ਸਰਦਾਰ SimranjitSinghMaan ਜਿੰਦਾਬਾਦ।
ਵਾਲੇ, ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ, ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ।
ਜਿੰਦਾਬਾਦ, ਜਿੰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਹੀਦ ਅੰਮ੍ਰਿਤਪਾਲ।
ਆਹ ਸੁੱਖੀ ਨੇ ਕਿਹਾ ਮੈਂ ਲੈ ਕੇ ਆਉਣਾ।
ਗਿੱਲ ਸਾਹਿਬ, ਅੱਜ ਜੋ ਪ੍ਰੋਗਰਾਮ ਹੋਇਆ ਜੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ, ਪਲੀਜ਼ ਸਾਡੇ ਨਾਲ ਵਿਚਾਰ ਸ਼ੇਅਰ ਕਰੋ।
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਚੌਵੀ ਮਈ ਨੂੰ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਲੁਧਿਆਣਾ ਫੇਰੀ ਲਈ ਆਏ ਸੀਗੇ। ਉਹਨਾਂ ਦਾ ਬਹੁਤ ਵਧੀਆ ਭਰਵੇਂ ਅੰਦਾਜ਼ ਦੇ ਵਿੱਚ ਸਵਾਗਤ ਕੀਤਾ। ਕਾਫਲੇ ਦੇ ਰੂਪ ਦੇ ਵਿੱਚ ਅਹਿਮਦਗੜ੍ਹ ਤੋਂ ਲੈ ਕੇ ਲੁਧਿਆਣੇ ਤੱਕ ਆਏ, ਦਫ਼ਤਰ ਵੀ ਗਏ। ਉਸ ਤੋਂ ਬਾਅਦ ਇੱਕ ਪ੍ਰੈਸ ਕਾਨਫਰੰਸ ਦਾ ਪ੍ਰੋਗਰਾਮ ਸੀ ਹੋਟਲ ਸਟਾਰ ਦੇ ਵਿੱਚ। ਉਦੋਂ ਉਹਦੇ ਵਿੱਚ ਉੱਥੋਂ ਬਹੁਤ ਉਹਨੇ ਸੁਚੱਜੇ ਢੰਗ ਨਾਲ ਲੁਧਿਆਣੇ ਦੇ ਜੋ ਕੰਮ ਹੋਣ ਵਾਲੇ ਉਹਨਾਂ ਬਾਰੇ ਵਿਚਾਰ ਦੱਸੇ ਨੇ ਤੇ ਧੰਨਵਾਦ ਕਰਦੇ ਹਾਂ ਵੀਰਾਂ ਦਾ, ਜਿਨ੍ਹਾਂ ਵੀ ਟਾਈਮ ਕੱਢ ਕੇ ਇੰਨੀ ਗਰਮੀ ਦੇ ਵਿੱਚ ਸਹੂਲੀਅਤ ਕੀਤੀ ਹੈ, ਮਾਨ ਸਾਹਿਬ ਦੇ ਆਉਣ ਤੇ ਸਵਾਗਤ ਦੇ ਲਈ ਮੂਹਰੇ ਖੜੇ ਨੇ। ਤੇ ਮਾਨ ਸਾਹਿਬ ਨੂੰ ਹਰ ਇੱਕ ਬੰਦਾ ਆਪਣੇ ਹੱਥਾਂ ਤੇ ਚੱਕਦੇ ਨੇ ਤੇ ਇੰਨਾ ਸਤਿਕਾਰ ਆ ਮਾਨ ਸਾਹਿਬ ਪ੍ਰਧਾਨ ਸਾਹਿਬ ਦਾ।
ਪ੍ਰਧਾਨ ਜੀ, ਹੋਰ ਕੀ ਵਿਚਾਰ ਸ਼ੇਅਰ ਕਰਨਾ ਚਾਹੁੰਦੇ ਹੋ ਜੀ?
ਹੋਰ ਤਾਂ ਪ੍ਰਧਾਨ ਸਾਹਿਬ ਜੀ ਆਪਣੇ ਜਾਇਜ਼ਾ ਲੈਂਦੇ ਸੀਗੇ ਵੀ ਦਫ਼ਤਰ ਦੇ ਵਿੱਚ ਚੋਣ ਕਮੈਨ ਬਾਰੇ ਪਤਾ ਕਰਦੇ ਸੀ ਵੀ ਕਿਵੇਂ ਚੱਲ ਰਹੀ ਆ, ਤੇ ਉਹਨਾਂ ਨੂੰ ਦੱਸਿਆ ਵੀ ਬਹੁਤ ਸੁਚੱਜੇ ਢੰਗ ਨਾਲ ਚੱਲ ਰਹੀ ਆ ਕਮੈਨ। ਤੇ ਹੋਰ ਵੀ ਬਹੁਤ ਵਿਚਾਰਾਂ ਹੋਈਆਂ ਨੇ ਸਾਡੀਆਂ ਪ੍ਰਧਾਨ ਸਾਹਿਬ ਨਾਲ, ਪੂਰੇ ਪੰਜਾਬ ਦੇ ਉੱਪਰ ਹੀ ਚਾਨਣਾ ਪਿਆ। ਤੇ ਬਾਕੀ ਇੱਕ ਗਪੌੜੀ ਆਇਆ ਸੀ ਕੱਲ ਪਟਿਆਲੇ ਕੰਨੀ, ਉਹ ਪੰਦਰਾਂ ਲੱਖ ਦਾ ਲਾਰਾ ਲਾਇਆ ਸੀ, ਜੁਮਲਾ ਦਿੱਤਾ ਸੀਗਾ ਲੋਕਾਂ ਨੂੰ ਪਿਛਲੇ ਇਲੈਕਸ਼ਨਾਂ ਦੇ ਵਿੱਚ। ਪਰ ਉਹਨੂੰ ਹੁਣ ਪੰਜਾਬ ਦੇ ਲੋਕ ਪੁੱਛਦੇ ਸੀਗੇ ਵੀ ਤੂੰ ਕਦ ਪੰਦਰਾਂ ਲੱਖ ਰੁਪਏ ਸਾਡੇ ਖਾਤੇ 'ਚ ਪਾਵੇਂਗਾ? ਪਰ ਅਮਿਤ ਸ਼ਾਹ ਵੀ ਮੰਨ ਗਿਆ ਸੀ ਗਪੌੜੀ ਵੀ ਹਾਂ, ਇਹ ਜੁਮਲਾ ਸਾਡਾ। ਉਹ ਵੀਡੀਓ ਪਈਆਂ ਨੇ ਸੋਸ਼ਲ ਮੀਡੀਆ ਤੇ, ਸਾਰਾ ਕੁਝ ਲੋਕ ਦੇਖ ਚੁੱਕੇ ਨੇ। ਲੇਕਿਨ ਇਹਨਾਂ ਨੇ ਦੇਣਾ ਕੁਝ ਨਹੀਂ। ਇਹ ਪੱਗਾਂ ਬੰਨ੍ਹ ਕੇ ਪੰਜਾਬ ਨੂੰ ਲੁੱਟਣ ਆਉਂਦੇ ਨੇ, ਲੁੱਟਣ ਤੋਂ ਸਿਵਾ ਇਹਨਾਂ ਨੇ ਕੁਝ ਨਹੀਂ ਕਰਨਾ। ਉਸ ਜਿਹੜੇ ਸਾਡੇ ਬੰਦੇ ਭੱਜ ਭੱਜ ਕੇ ਬੀਜੇਪੀ ਨੂੰ ਜਾਂਦੇ ਨੇ, ਉਹਨਾਂ ਨੂੰ ਕਾਹੇ ਦਾ ਪਤਾ ਨਹੀਂ ਹੈਗਾ, ਉਹ ਸਿਰਫ ਕੁਰਸੀਆਂ ਨੂੰ ਜਾਂਦੇ ਨੇ ਵੀ ਗਾਹਾਂ ਖਾਲੀ ਪਤਾ ਨਹੀਂ ਇਹ ਇਹਦੇ ਨਾਲ ਅਸੀਂ ਸੀਟਾਂ ਲੈ ਲਾਂਗੇ, ਇਹਦੀਆਂ ਮਸ਼ੀਨਾਂ ਨਾਲ ਕਬਜ਼ਾ ਕਰਕੇ ਸਾਨੂੰ ਪੰਜਾਬ ਦੇ ਵਿੱਚ ਵੀ ਐਮਪੀ ਬਣਾ ਦੂਗਾ ਇਹ। ਤਾਂ ਉਹਨਾਂ ਨੂੰ ਇਹ ਸੋਚਣਾ ਚਾਹੀਦਾ, ਜਿਵੇਂ ਬਿੱਟੂ ਕਹਿੰਦਾ ਸੀ ਵੀ ਜੇ ਭਾਈ ਅੰਮ੍ਰਿਤਪਾਲ ਸਿੰਘ ਜਿੱਤ ਗਿਆ ਤਾਂ ਸਾਨੂੰ ਰਹਿਣ ਨਹੀਂ ਦੇਣਾ। ਇਹਨਾਂ ਨੂੰ ਪਹਿਲਾਂ ਹੀ ਖਤਰਾ ਇਹ ਚੀਜ਼ਾਂ ਤੋਂ ਵੀ ਜੇ ਪੰਥ ਧਿਰ ਆ ਗਈ ਤਾਂ ਸਾਡੀਆਂ ਰੋਟੀਆਂ ਨਹੀਂ ਚੱਲਣੀਆਂ ਹੈਗੀਆਂ ਤੇ ਸਾਨੂੰ ਬੋਰੀ ਬਿਸਤਰਾ ਗੋਲ ਕਰਕੇ ਦਿੱਲੀ ਜਾਣਾ ਪਊਗਾ ਤੇ ਇੱਥੇ ਪੰਜਾਬ ਦੇ ਵਿੱਚ ਅਸੀਂ ਕੱਖ ਰਹਿਣਾ ਨਹੀਂ ਹੈਗਾ। ਹੋਰ ਵੀ ਪਾਰਟੀਆਂ ਨੇ, ਕਿਸੇ ਨੇ ਨਹੀਂ ਰਹਿਣਾ ਜਦ ਭਾਈ ਅੰਮ੍ਰਿਤਪਾਲ ਜਿੱਤ ਗਿਆ। ਉਹ ਤਾਂ ਇਹੀ ਡਰ ਆ ਇਹਨਾਂ ਨੂੰ ਲੋਕਾਂ ਨੂੰ।
ਪ੍ਰਧਾਨ ਜੀ, ਅਕਾਲੀ ਦਲ ਬਾਰੇ ਕੁਝ ਕਹਿਣਾ ਚਾਹੁੰਦੇ ਹੋ ਜੀ?
ਜ਼ਰੂਰ ਕਹਾਂਗੇ ਜੀ, ਲੇਕਿਨ ਪਹਿਲਾਂ ਜਦ ਇਹ ਸੱਤਾ ਦੇ ਵਿੱਚ ਸੀ ਸੁਖਬੀਰ ਬਾਦਲ, ਜਦ ਇਹਨੇ ਇੱਕ ਕਿਸ਼ਤੀਆਂ 'ਚ ਲੈ ਗਏ ਪਾਣੀ ਵਾਲੀਆਂ ਬੱਸਾਂ ਹਰੀਕੇ ਪੱਤਣ ਤੇ, ਵਾਟਰ ਬੱਸਾਂ ਜਿਹਨੂੰ ਕਹਿੰਦੇ ਸੀ, ਵੀ ਉਹਨਾਂ ਦੇ ਵਿੱਚ ਸੈਰ ਕਰਿਆ ਕਰੇ, ਕਰੋੜਾਂ ਰੁਪਈਆ ਉੱਥੇ ਇਹਨਾਂ ਨੇ ਇਨਵੈਸਟਮੈਂਟ ਕਰਤਾ, ਵੀ ਇਹਨੂੰ ਪਤਾ ਸੀ ਵੀ ਮੈਨੂੰ ਪੁੱਛਣ ਵਾਲਾ ਕੋਈ ਹੈ ਨਹੀਂਗਾ। ਪਰ ਹੁਣ ਕਿਉਂ ਨਹੀਂ ਜ਼ਿਕਰ ਕਰਦੇ ਪਾਣੀ ਵਾਲੀਆਂ ਬੱਸਾਂ ਚਲਾਵਾਂਗੇ? ਅਬ ਮੈਨੀਫੈਸਟੋ ਦੇ ਵਿੱਚ ਕਿਉਂ ਨਹੀਂ ਲੈ ਕੇ ਆਉਂਦਾ ਵੀ ਪਾਣੀ ਵਾਲੀਆਂ ਬੱਸਾਂ ਚਲਾਵਾਂਗੇ? ਇਹਨਾਂ ਨੂੰ ਪਤਾ ਵੀ ਸਾਡੇ ਛਿੱਤਰ ਪੈਣੇ ਨੇ। ਤਿੰਨ ਰਹਿ ਗਏ, ਅਸੀਂ ਤਿੰਨ ਤੇ ਆਏ ਤੇ ਇਹਨਾਂ ਨੂੰ ਉਹ ਵੀ ਨਹੀਂ ਕੋਈ ਆਉਣੀ ਹੈਗੀ। ਖਤਮ ਅਕਾਲੀ ਦਲ ਬਾਦਲ ਗਾਹਾਂ ਨੂੰ।
ਪ੍ਰਧਾਨ ਜੀ, ਅਕਾਲੀ ਦਲ ਦਾ ਤਾਂ ਦਾਅਵਾ ਇਹ ਵੀ ਉਹ ਕਹਿੰਦੇ ਅਸੀਂ ਤਾਂ ਵਿਕਾਸ ਹੀ ਬਹੁਤ ਕਰਾਤਾ ਜੀ ਪੰਜਾਬ ਦੇ ਵਿੱਚ।
ਵਿਕਾਸ ਹੁਣ ਦੇਖਦਾ ਹੀ ਆ ਕਿੱਥੇ ਕਰਿਆ ਹੋਇਆ। ਗਾਹਾਂ ਨੂੰ ਹੁਣ ਇੱਕ ਦੇ ਬਾਅਦ ਵਿੱਚ ਚਾਰ ਤਰੀਕ ਨੂੰ ਪਤਾ ਲੱਗ ਜਾਣਾ ਜੋ ਉਹਨੂੰ ਵੀ ਕਿੰਨਾ ਵਿਕਾਸ ਕਰਾਇਆ ਹੋਇਆ, ਕੀ ਲੋਕ ਚਾਹੁੰਦੇ ਨੇ। ਲੋਕ ਸਿਆਣੇ ਹੋਏ ਹੋਏ ਨੇ, ਹੁਣ ਇਹਨਾਂ ਦੇ ਜੁਮਲਿਆਂ ਦੇ ਵਿੱਚ ਨਹੀਂ ਆਉਣਗੇ।
ਪ੍ਰਧਾਨ ਜੀ, ਸੁਖਬੀਰ ਸਿੰਘ ਬਾਦਲ ਨਾਲ ਜਿਹੜੇ ਸਾਬਕਾ ਡਿਪਟੀ ਸੀਐਮ ਨੇ ਜੀ ਪੰਜਾਬ ਦੇ, ਉਹਨਾਂ ਦਾ ਦਾਅਵਾ ਇਹ ਵੀ ਲੋਕ ਸਭਾ ਦੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਅਕਾਲੀ ਦਲ ਪਰਚਮ ਲਹਿਰਾਏਗਾ ਜੀ, ਜਿੱਤ ਦੇ ਝੰਡੇ ਗੱਡੇਗਾ ਜੀ।
ਪੱਤਰਕਾਰ ਸਾਹਿਬ, ਲੋਕ ਲੋਕ ਸੁੱਖਾ ਅਮਲੀ ਕਾਹਦੇ ਕਹਿੰਦੇ ਨੇ ਗੱਪੀ? ਇਹ ਤਾਂ ਹੁਣ ਕਦੇ ਕਹਿੰਦੇ ਨੇ ਇੱਧਰੋਂ ਆ ਜਾਣੀਆਂ ਨੇ, ਕਦੇ ਇੱਧਰੋਂ ਆ ਜਾਣੀਆਂ ਨੇ, ਸਭ ਪੱਕੀਆਂ ਨੇ, ਲੇਕਿਨ ਹਕੀਕਤ ਇਹ ਕੁਛ ਨਹੀਂ ਹੈਗੀ। ਬਰਗਾੜੀ ਬੇਅਦਬੀਆਂ ਦੇ ਮਸਲੇ ਦੇ ਉੱਪਰ ਇਹਨਾਂ ਨੇ ਕੋਈ ਇਨਸਾਫ ਨਹੀਂ ਦਿੱਤਾ ਹੈਗਾ। ਬੇ ਪੁਲਿਸ ਵੀ ਅਣਪਛਾਤੀ ਕਰ- ਕਰਤੀ ਸੀ ਇਹਨਾਂ ਦੇ ਰਾਜ ਦੇ ਵਿੱਚ, ਨਾਲੇ ਇਹਨਾਂ ਦੀ ਸੱਤਾ ਸੀਗੀ।
ਨਸ਼ਾ ਤਾਂ ਇਹਨਾਂ ਦੀ
ਹੁਣ ਇਹਨਾਂ ਨੇ ਉੱਥੇ ਬਿਆਨ ਦਿੱਤਾ ਹਮਰ ਇੱਕ ਸੀਟ ਜਿੱਤਣ ਲਈ ਬਠਿੰਡੇ ਵਾਲੀ, ਬਲਾਤਕਾਰੀ ਸਾਹਿਬ ਦੇ ਜਿਹੜੇ ਸੇਵਕ ਨੇ ਉਹਨਾਂ ਨੂੰ ਆਪਦੇ ਹੱਥ ਦੇ ਵਿੱਚ ਕਰਨ ਲਈ, ਵੋਟ ਲੈਣ ਲਈ। ਕਹਿੰਦਾ ਤੁਹਾਡਾ ਪ੍ਰੋਗਰਾਮ ਪੰਜਾਬ ਦੇ ਵਿੱਚ ਕਰਾਵਾਂਗੇ, ਇੱਕ ਬਲਾਤਕਾਰੀ ਦਾ ਪ੍ਰੋਗਰਾਮ ਕਰਾਉਣਗੇ। ਇਹਨਾਂ ਕੋਲੇ ਸਿਰਫ ਇਹੀ ਕੁਝ ਰਹਿ ਗਿਆ, ਹੋਰ ਪੰਜਾਬ ਦੇ ਵਿੱਚ ਇਹਨਾਂ ਦਾ ਕੁਝ ਖਤਮ ਹੋ ਚੱਲਿਆ ਸਭ ਕੁਝ।
ਪ੍ਰਧਾਨ ਜੀ, ਕਾਂਗਰਸ ਪਾਰਟੀ ਬਾਰੇ ਕੀ ਕਹਿਣਾ ਵਿਚਾਰ ਦੇਣਾ ਚਾਹੁੰਦੇ ਹੋ?
ਕਾਂਗਰਸ ਪਾਰਟੀ ਦਾ ਖਤਮ ਆ ਹੁਣ ਪੱਤਰਕਾਰ ਸਾਹਿਬ। ਇਹਦਾ ਹੁਣ ਆਪਦਾ ਆਧਾਰ ਲੱਭਦੇ ਫਿਰਦੇ ਨੇ, ਕੋਈ ਕਿੱਧਰ ਨੂੰ ਟਪੂਸੀ ਮਾਰ ਕੇ ਚਲਾ ਜਾਂਦਾ, ਕੋਈ ਕਿੱਧਰ ਨੂੰ ਚਲਾ ਜਾਂਦਾ, ਕੋਈ ਬਾਹਰ ਨੂੰ ਝਾੜੂ ਦੇ ਵਿੱਚ ਨਹੀਂ ਆਉਂਦਾ, ਕੋਈ ਬੀਜੇਪੀ ਚ ਨਹੀਂ ਜਾਂਦਾ। ਹੁਣ ਦੇਖਦੇ ਹੀ ਆਪਾਂ ਸਭ ਕੁਝ। ਕਾਂਗਰਸ ਦਾ ਇੰਦਰਾ ਗਾਂਧੀ ਨੇ ਅਟੈਕ ਕਰਾਇਆ ਸੀਗਾ ਸਾਡੇ ਅਕਾਲ ਤਖਤ ਤੇ, ਜਿਹਨੇ ਅਕਾਲ ਤਖਤ ਨਾਲ ਮੱਥਾ ਲਾਇਆ ਉਹ ਵੀ ਕੁੱਲਾਂ ਖਤਮ ਹੋ ਗਈਆਂ ਨੇ। ਰਿਜ਼ਲਟ ਸਾਹਮਣੇ ਆ ਸਾਰਿਆਂ ਦੇ। ਇਹ ਤਾਂ ਹੁਣ ਸਾਰਿਆਂ ਨੂੰ ਮੰਨਣੀ ਪੈਣੀ ਆ ਗੱਲ ਵੀ ਕਾਂਗਰਸ ਖਤਮ ਹੋ ਚੱਲੀ ਆ, ਨਾਮੋ ਨਿਸ਼ਾਨ ਖਤਮ ਆ। ਇਹ ਵੀ ਪਤਾ ਲੱਗ ਜੂਗਾ, ਬਾਕੀ ਚਾਰ ਨੂੰ ਤੁਹਾਨੂੰ ਦੱਸਦੇ ਆ, ਨਾਲੇ ਬਾਦਲਾਂ ਦਾ ਨਾਲੇ ਕਾਂਗਰਸ ਦਾ। ਬਾਕੀ ਝਾੜੂ ਵਾਲੇ ਵੀ ਬਹੁਤ ਮਾਰਦੇ ਤਾਂ ਹੈਗੇ ਨੇ, ਪਰ ਝਾੜੂ ਵਾਲਿਆਂ ਦੇ ਪੰਜਾਬ ਦੇ ਵਿੱਚ ਛਿੱਤਰ ਪੈਂਦੇ ਨੇ, ਜਿੰਨੇ ਕਹਿੰਦੇ ਸੋਸ਼ਲ ਮੀਡੀਆ ਤੇ ਵੀ ਦੇਖਦੇ ਆ। ਬਾਕੀ ਹਕੀਕਤ ਹੈਗੀ ਇਹੀ ਆ, ਭਗਵੰਤ ਮਾਨ ਦੇ ਤੇ ਕਹਿੰਦੇ ਡਲਾ ਦਾ ਡਲਾ ਹੋਤਾ ਹੈ, ਡਲੇ ਵੀ ਪੈਂਦੇ ਨੇ,
ਲਾਗੇ ਪੈਣ ਅੱਜ
ਪੈਣ ਲੱਗੇ।
ਮੈਨੂੰ ਲੱਗਦਾ ਅੱਜ ਘਟਨਾ ਹੋਈ ਹੈ ਜੀ ਗਲਾ ਵੱਜਣ ਵਾਲੀ।
ਮੈਂ ਕਹਿੰਦਾ ਉਹੀ ਗੱਲ ਆ, ਫਿਰ ਉਹਨੂੰ ਬੈਠਣਾ ਪੈ ਗਿਆ। ਸੋਸ਼ਲ ਮੀਡੀਆ ਤੇ ਆ ਰਹੀ ਆ, ਉਹਨੂੰ ਬੈਠਣਾ ਪੈ ਗਿਆ ਥੱਲੇ ਅੰਦਰ, ਡਲਾ ਪਿਆ ਕਿਤੋਂ ਬਾਗ ਪਤਾ ਲੱਗ ਜੂ ਕਿਹਨੇ ਮਾਰਿਆ, ਕੀ ਗੱਲ ਆ, ਹੌਲੀ ਹੌਲੀ ਪਤਾ ਲੱਗਦਾ ਹੁੰਦਾ ਸਭ ਕੁਝ।
ਕੰਮੇ ਡਲੇ ਖਾਣ ਵਾਲੇ ਕਰਦੇ ਨੇ ਬੰਦੇ।
ਪ੍ਰਧਾਨ ਜੀ, ਮਾਨ ਸਾਹਿਬ ਦਾ ਦਾਅਵਾ ਹੈ, ਜਿੰਨੇ ਵੀ ਸ਼੍ਰੋਮਣੀ ਸੌਰੀ ਆਮ ਆਦਮੀ ਪਾਰਟੀ ਦੇ ਨੇਤਾ ਸਾਹਿਬਾਨ ਨੇ, ਉਹ ਕਹਿੰਦੇ ਅਸੀਂ ਤਾਂ ਵਿਕਾਸ ਬਹੁਤ ਕਰਵਾ ਰਹੇ ਆ, ਜਿਹੜੇ ਗਲੇ ਵੱਜਦੇ ਨੇ ਜੀ ਇਹ ਤਾਂ ਵਿਰੋਧੀਆਂ ਦੀ ਚਾਲ ਹੈ ਜੀ।
ਦੇਖੋ ਜੀ, ਜਦ ਪਹਿਲਾਂ ਇਹਨੇ ਜਦ ਸੱਤਾ 'ਚ ਆਉਣਾ ਸੀ, ਜਦ ਕਹਿੰਦਾ ਸੀ ਧਰਨੇ ਨਹੀਂ ਲੱਗਣਗੇ, ਟੈਂਕੀਆਂ ਤੇ ਨਹੀਂ ਚੜ੍ਹਨਗੇ, ਸਾਰਾ ਕੁਝ ਹੋ ਰਿਹਾ, ਲੇਕਿਨ ਪੰਜਾਬ ਨੂੰ ਕਰਜ਼ਈ ਕਰਕੇ ਇਹਨੇ ਦਿੱਲੀ ਦੇ ਲਾਲੇ ਨੂੰ ਖੁਸ਼ ਕਰਨ ਵਾਸਤੇ ਬਾਹਰ ਨੂੰ ਪੈਸਾ ਦੇ ਰਿਹਾ ਇਲੈਕਸ਼ਨਾਂ ਲਾਉਣ ਲਈ ਤੇ ਪੰਜਾਬ ਨੂੰ ਕਰਜ਼ਈ ਕਰ ਰਿਹਾ। ਕਿੰਨੇ ਦੋ ਸਾਲਾਂ ਦੇ ਵਿੱਚ ਕਿੰਨਾ ਕਰਜ਼ਈ ਹੋ ਗਿਆ ਪੰਜਾਬ, ਕਿੰਨਾ ਵਿਆਜੂ ਪੈਸਾ ਚੱਕ ਚੁੱਕਿਆ ਹੈ ਬਾਹਰੋਂ ਸਟੇਟ ਤੋਂ, ਬਾਹਰਾਂ ਦੀਆਂ ਸਟੇਟਾਂ ਤੋਂ। ਸੋ ਇਹ ਸਾਰੇ ਇਹਨਾਂ ਦੇ ਜੁਮਲੇ ਨੇ, ਇਹਨੇ ਕੁਝ ਨਹੀਂ ਕਰਨਾ, ਤਾਂ ਹੀ ਤਾਂ ਗਲੇ ਪੈਂਦੇ ਨੇ। ਗਲੇ ਕਿਤੇ ਉਹੀ ਮਾਰਨਗੇ ਲੋਕ, ਹੁਣ ਮਾਨ ਸਾਹਿਬ ਦੇ ਨਹੀਂ ਮਾਰ ਦਿੰਦਾ ਕੋਈ। ਜਿਹੜੀ ਗੱਲ ਹੁੰਦੀ ਹੈ ਉਨੀ ਹੀ ਕਰਨੀ ਹੁੰਦੀ ਹੈ, ਯਾਨੀ ਇਹ ਸੱਤਾ ਝੂਠ ਬੋਲ ਕੇ ਆਉਂਦੇ ਨੇ, ਉਹ ਮਗਰੋਂ ਲੋਕਾਂ ਨੇ ਫਿਰ ਗਲੇ ਹੀ ਮਾਰਨੇ ਨੇ, ਹੋਰ ਕੀ ਕਰਨਗੇ। ਬੋਗੀ ਦਾ ਕਹਿੰਦੇ ਅਸੀਂ ਬੱਕਰੀ ਦਾ ਮੁਆਵਜ਼ਾ ਦੇਵਾਂਗੇ, ਕਿਸੇ ਨੂੰ ਮਿਲ ਗਿਆ? ਕਿਸੇ ਨੂੰ ਕੁਝ ਨਹੀਂ ਮਿਲਿਆ। ਉਹਨਾਂ ਨੂੰ ਜਾ ਕੇ ਪੁੱਛੋ ਜਿਨ੍ਹਾਂ ਦੀਆਂ ਫਸਲਾਂ ਨਹੀਂ ਰਹੀਆਂ। ਅਸੀਂ ਹਾਲੇ ਜ਼ਮੀਨਾਂ ਪੱਧਰੋਂ, ਇੱਕ ਆਪਣੇ ਸੰਸਥਾ ਆਉਂਦੀ ਆ ਉਹ ਖਾਲਸਾ ਏਡ, ਉਹਨਾਂ ਨੇ ਪੱਧਰ ਕਰਾਈਆਂ ਨੇ ਜ਼ਮੀਨਾਂ ਹਲੇ ਆ ਕੇ। ਆਪਣੇ ਤਾਂ ਇਹਨਾਂ ਨੇ ਦਿੱਤਾ ਕਰਿਆ ਕੁਝ ਨਹੀਂਗਾ, ਤੇ ਕਾਂਡੇ ਦਾ ਨਹੀਂ ਦਿੱਤਾ ਮੁਆਵਜ਼ਾ ਇਹਨਾਂ ਨੇ ਉਹ ਏਰੀਏ ਦੇ ਵਿੱਚ ਕਿਸੇ ਦੇ ਜਿੱਥੇ ਪਾਣੀ ਦਾ ਹੜ੍ਹ ਆਇਆ ਸੀਗਾ। ਹੋਰ ਗੱਲਾਂ ਤਾਂ ਬਾਕੀ ਨੇ ਰਹਿੰਦੀਆਂ ਨੇ, ਕਰਿਆ ਕੁਝ ਨਹੀਂ, ਨਾ ਨੌਕਰੀਆਂ ਦਿੱਤੀਆਂ ਨੇ ਇਹਨੇ, ਨਾ ਕੁਝ ਹੋਰ ਦਿੱਤਾ। ਬਸ ਇੱਕ ਇਸ਼ਤਿਹਾਰ ਲਵਾ ਦਿੰਦੇ ਨੇ ਬੜੇ ਬੜੇ, ਅਸੀਂ ਆਹ ਕੀਤਾ ਆਹ ਕੀਤਾ, ਜ਼ਮੀਨੀ ਪੱਧਰ ਤੇ ਕੁਝ ਵੀ ਨਹੀਂ ਹੋਇਆ।
ਪ੍ਰਧਾਨ ਜੀ, ਮੈਸੇਜ ਕੀ ਦੇਣਾ ਚਾਹੁੰਦੇ ਹੋ?
ਮੈਸੇਜ ਤਾਂ ਹੁਣ ਇਹੀ ਦੇਣਾ ਚਾਹੁੰਦੇ ਹਾਂ, ਸ਼ਹੀਦਾਂ ਦੇ ਦਿਨ ਚੱਲਦੇ ਨੇ ਮੂਹਰੇ। ਇੱਕ ਜੂਨ ਤੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਇੰਦਰਾ ਨੇ ਹਮਲਾ ਕਰਾਇਆ ਸੀ, ਢਾਹ ਢਾਹ ਵੀ ਕੀਤਾ ਸੀ। ਸੋ ਪੰਥ ਦਰਦੀਆਂ ਨੂੰ, ਜਿੰਨੇ ਵੀ ਵੋਟਰ ਨੇ, ਉਹਨਾਂ ਨੂੰ ਬੇਨਤੀ ਆ ਵੀ ਜਿਹੜੇ ਕਮਲ ਵਰਗੇ ਖੜੇ ਨੇ ਕਾਂਗਰਸ ਤੋਂ ਆਏ ਹੋਏ ਸਿਆਸਤ ਆ, ਸੰਗਰੂਰ ਖਹਿਰੇ ਦੀ ਸਿਆਸਤ ਆ, ਇਹਨਾਂ ਨੂੰ ਬਾੜ ਦੇ ਵਿੱਚ ਵੀ ਇਹਨਾਂ ਦੀ ਵੋਟ ਟੁੱਟੇ। ਇਹ ਖਾਲਸਾਨੀ ਝੰਡਾ ਲਾ ਕੇ, ਨਿਸ਼ਾਨ ਸਾਹਿਬ ਲਾ ਕੇ ਨਾ ਮੈਂ ਪੰਥਕ ਆ, ਪਰ ਇਹ ਹਕੀਕਤ ਤੋਂ ਬਹੁਤ ਲੋਕ ਦੂਰ ਨੇ। ਇਹ ਸਿਰਫ ਜੁਮਲੇਬਾਜ਼ੀ ਕਰਨ ਆਏ ਨੇ, ਨਾ ਕਿ ਵੋਟਾਂ ਤੋੜਨ ਆਏ ਨੇ। ਇਹਨਾਂ ਦੀਆਂ ਆਪਣੇ ਭਾਈ ਅੰਮ੍ਰਿਤਪਾਲ ਨੂੰ ਵੋਟ ਨਾ ਪਵੇ ਕਿਤੇ, ਇਹ ਨਾ ਜਿੱਤੇ ਲੋਕ। ਇਹਨਾਂ ਦਾ ਹੁਣ ਟ੍ਰੈਂਡ ਚੱਲਦਾ, ਲੋਕ ਪੰਥਕ ਚਿਹਰੇ ਕੰਨੀ ਨੂੰ ਮੁੜ ਮੁੜ ਰਹੇ ਨੇ, ਪੰਥਕ ਪਾਰਟੀ ਕੰਨੀ ਨੂੰ। ਮੂਹਰੇ ਸਤਾਈ ਦੇ ਵਿੱਚ ਤਾਂ ਪੂਰੀ ਸਰਕਾਰ ਦੀ ਸਾਨੂੰ ਇਹ ਵੀ ਸਰਕਾਰ ਬਣਾਊਗੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਲੇਕਿਨ ਇਹਨਾਂ ਨੂੰ ਡਰ ਆਇਆ ਸੀ, ਇਹ ਤਾਂ ਹੀ ਸਾਨੂੰ ਆਲੇ ਦੁਆਲੇ ਘੇਰ ਰਹੀਆਂ ਨੇ ਏਜੰਸੀਆਂ ਵੀ ਕਦੇ ਕਿਸੇ ਨੂੰ ਮੂਹਰੇ ਖੜਾ ਕਰਦੇ ਨੇ, ਕਦੇ ਕਿਸੇ ਨੂੰ ਖੜਾ ਕਰਦੇ ਨੇ। ਜਿਹਨਾਂ ਦੀ ਆਸ ਹੁੰਦੀ ਹੈ ਕਿ ਪਹਿਲਾਂ ਹੀ ਅਨਾਉਂਸ ਕਰਤਾ ਸੀ ਅੰਮ੍ਰਿਤਪਾਲ ਸਿੰਘ ਸੰਧਣਾ, ਉਹਦੇ ਕਰਕੇ ਇਹਨੂੰ ਇੱਥੇ ਲਿਆ ਕੇ ਤਾਰਿਆ। ਅੰਦਰੋਂ ਇਕੱਠੇ ਨੇ, ਬਾਹਰੋਂ ਅਲੱਗ-ਅਲੱਗ ਦੀ ਨੇ ਇਹ। ਸੋ ਇਹੀ ਮੈਸੇਜ ਦਿੰਦੇ ਆ ਲੋਕਾਂ ਨੂੰ, ਲੋਕੋ ਸਮਝੋ ਵੀ ਸਾਰੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਸਪੋਰਟ ਕਰੋ। ਜਿੰਨੇ ਵੀ ਜਿੱਥੇ ਤੇਰਾਂ ਦੀ ਤੇਰਾਂ ਖੜੇ ਨੇ, ਚੰਡੀਗੜ੍ਹੋਂ ਖੜਾ, ਜੰਮੂ ਤੋਂ ਖੜਾ, ਹਰਿਆਣੇ ਤੋਂ ਖੜੇ ਨੇ, ਸਾਰੇ ਵੀਰਾਂ ਨੂੰ ਬੇਨਤੀ ਆ ਵੀ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇਵੋ, ਇੱਕ ਇੱਕ ਮੋਹਰ ਬਾਲਟੀ ਦੇ ਉੱਪਰ ਲਾਵੋ, ਬਾਲਟੀ ਚੋਣ ਨਿਸ਼ਾਨ ਤੇ ਬਾਹਰ ਭਟਕਿਆਂ ਦਾ ਕੋਈ ਫਾਇਦਾ ਨਹੀਂ। ਪੰਜ ਸਾਲ ਫਿਰ ਪਛਤਾਵਾਂਗੇ ਜੇ ਇਹਨਾਂ ਨੂੰ ਵੋਟ ਪੈ ਜੂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ, ਅਸੀਂ ਪਛਤਾਉਂਦੇ ਨਹੀਂ ਹੈਗੇ। ਜਿਹੜੇ ਵਾਅਦੇ ਕਰਨਗੇ ਉਹ ਪੂਰੇ ਹੋਣਗੇ।
ਪ੍ਰਧਾਨ ਜੀ, ਬਹੁਤ ਬਹੁਤ ਧੰਨਵਾਦ ਵਿਚਾਰਾਂ ਲਈ ਔਰ ਸਮੇਂ ਲਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।